ਚਲਾਉਨੇ ਆ ਬਾਈ, ਚਲਾਉਨੇ ਆ।
ਇੱਕ ਜਿਹੜੀ ਗੱਡੀ ਆ ਦਬੁਰਜੀ ਵਾਲਾ ਮੇਰੇ ਕੋਲੇ ਆਇਆ ਯਾਰ ਇੱਥੇ ਮਚਾਕੀ ਦੇ ਵਿੱਚ, ਦੀਪ ਦਬੁਰਜੀ ਵਾਲੇ ਨੂੰ ਕਿਸੇ ਵੀਰਾਂ ਨੇ ਥਾਰ ਗੱਡੀ ਬੋਲੀ ਸੀਗੀ। ਉਹ ਦੀਪ ਕਹਿੰਦਾ ਵੀ ਕਿਸੇ ਕਾਰਨ ਉਹ ਸਨਮਾਨ ਮੈਂ ਨਹੀਂ ਲਵਾਂਗਾ। ਉਹਨਾਂ ਵੀਰਾਂ ਦਾ ਧੰਨਵਾਦ ਹੈ, ਕਿਉਂਕਿ ਜੋ ਦੀਪ ਨੇ ਕਹਿਤਾ, ਸਾਨੂੰ ਕਮੇਟੀ ਨੇ ਕਹਿਤਾ ਜਾਂ ਕਿਸੇ ਵੀਰ ਨੇ ਜਿਨ੍ਹਾਂ ਨੇ ਮਾਨ ਸਨਮਾਨ ਦੇਣਾ ਹੈ। ਅਸੀਂ ਤਾਂ ਭਾਈ ਤੁਹਾਡੇ ਸਾਰਿਆਂ ਦੇ ਸਾਂਝੇ ਆ, ਸਾਡੇ ਤੇ ਨਾ ਕੋਈ ਬੰਦਾ ਗਿਲਾ ਕਰੇ। ਦੀਪ ਕਹਿੰਦਾ ਜਿਹੜਾ ਮੈਂ ਉਹ ਮਾਨ ਸਨਮਾਨ ਜਿਹੜੇ ਵੀਰਾਂ ਨੇ ਬੋਲਿਆ ਸੀ, ਉਹ ਮਾਨ ਸਨਮਾਨ ਮੈਂ ਨਹੀਂ ਲਵਾਂਗਾ। ਇਹਦਾ ਕੀ ਕਾਰਨ ਹੈ, ਇਹਦੇ ਪਿੱਛੇ ਕੀ ਚੱਕਰ ਹੈ, ਉਹ ਦੀਪ ਨੂੰ ਪਤਾ ਹੈ ਜਾਂ ਜਿਹੜੇ ਵੀਰਾਂ ਨੇ ਉਹਨਾਂ ਨੂੰ ਦ- ਜਿਨ੍ਹਾਂ ਨੇ ਦੇਣੀ ਹੈ ਉਹਨਾਂ ਨੂੰ ਪਤਾ। ਭਾਈ ਜੋ ਉਹ ਵੀਰ ਨੇ ਅਨਾਉਂਸ ਕਰਾਇਆ, ਅਸੀਂ ਕਰਤਾ। ਜੇ ਕਿਸੇ ਨੂੰ ਸਾਡੇ ਤੇ ਗਿਲਾ ਸੀ, ਉਹਨਾਂ ਵੀਰਾਂ ਤੋਂ ਮਾਫੀ ਚਾਹੁੰਦੇ ਆ। ਆਓ ਜੁੜੀਏ ਖੇਡ ਕਬੱਡੀ ਦੇ ਨਾਲ ਮੇਰੇ ਮਿੱਤਰੋ, ਸਿਰੇ ਦਾ ਮੈਚ ਇਸ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ।